Shane Punjab News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਖੇਡਾਂ ਵਾਰਡ ਨੰਬਰ 6 ਦੀਆਂ, ਜਿਸ ਦਾ ਕਿ ਅੱਜ ਚੌਥਾ ਤੇ ਅਖੀਰਲਾ ਦਿਨ ਸੀ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ ਗੁਰਪ੍ਰਤਾਪ ਸਿੰਘ ਪਟਿਆਲਾ, ਚੇਅਰਮੈਨ ਪਰਵਿੰਦਰ ਸਿੰਘ ਗੋਲਡੀ, ਸਰਦਾਰ ਬਹਾਦਰ ਸਿੰਘ ਓਕੇ ਵੱਲੋਂ। ਤੇ ਇਹਨਾਂ ਸਾਰੇ ਮੁੱਖ ਮਹਿਮਾਨਾਂ ਵੱਲੋਂ ਦੱਸਿਆ ਗਿਆ ਕਿ ਖੇਡਾਂ ਸਾਡੇ ਜ਼ਿੰਦਗੀ ਦਾ ਇੱਕ ਅਹਿਮ ਰੋਲ ਨਿਭਾਉਂਦੀਆਂ ਹਨ, ਜੋ ਕਿ ਬੱਚਿਆਂ ਨੂੰ ਅੱਜ ਕੱਲ੍ਹ ਜੋ ਮੋਬਾਈਲ ਚੱਲ ਰਹੇ ਹਨ, ਉਸ ਤੋਂ ਦੂਰ ਰੱਖਣ ਲਈ ਇੱਕ ਬਹੁਤ ਹੀ ਵਧੀਆ ਤੇ ਸਰਲ ਢੰਗ ਬਣਾਇਆ ਗਿਆ ਹੈ। ਇਹਨਾਂ ਗੇਮਾਂ ਵਿੱਚ ਭਾਗ ਲਿਆ। ਸੋ ਜਿੱਥੇ ਕਿ ਰੱਸਾ ਖਿੱਚਣ ਦੀ ਜੋ ਗੇਮ ਹੈ, ਉਸ ਵਿੱਚ ਭਾਗ ਲਿੱਤਾ ਗਿਆ ਤੇ ਬੱਚਿਆਂ ਨੇ ਇਹਨਾਂ ਮੁੱਖ ਮਹਿਮਾਨਾਂ ਨਾਲ ਨੱਚ ਟੱਪ ਕੇ ਆਪਣੀ ਖੁਸ਼ੀ ਸਾਂਝੀ ਕੀਤੀ। ਤੇ ਸਰਦਾਰ ਗੁਰਪ੍ਰਤਾਪ ਸਿੰਘ ਪਟਿਆਲਾ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਨੂੰ ਰੋਜ਼ਾਨਾ ਹੀ 1 ਘੰਟਾ ਜ਼ਰੂਰ ਆਪਣੇ ਬੱਚਿਆਂ ਨਾਲ ਮਿਲ ਕੇ, ਬੱਚੇ ਬਣ ਕੇ ਉਹਨਾਂ ਦੇ ਗੇਮਾਂ ਵਿੱਚ ਭਾਗ ਲੈਣਾ ਚਾਹੀਦਾ ਹੈ, ਤਾਂ ਕਿ ਜੋ ਕਿ ਜ਼ਿੰਦਗੀ ਦਾ ਜੋ ਖੁਸ਼ੀ ਹੈ, ਉਸ ਨੂੰ ਅਸੀਂ ਸਹੀ ਤਰੀਕੇ ਨਾਲ ਅਪਣਾ ਸਕੀਏ। ਸੋ ਦੇਖਦੇ ਰਹੋ Shane Punjab News ਚੈਨਲ, ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ।
ਹੈਲੋ, ਇੱਕ ਨਾ
ਹੈਲੋ, ਹਾਂਜੀ, ਜਿਹੜਾ ਉਹ ਗੁਰਕੀਰਤ ਸਾਹਿਬ।
ਹੈਲੋ, ਇੱਕ ਤਾਂ ਜੀ ਕਲੋਜ਼ ਹੋ ਗਈ ਸੀ ਹੈ ਗੁਰਪ੍ਰਤਾਪ ਹੈ ਬਾਈ ਜੀ, ਜਦ ਤੁਸੀਂ ਆਏ ਆਂਦੇ।
ਜੋਬਨ ਤੇ ਸਤਵੀਰ, ਜਲਦੀ ਤੋਂ ਜਲਦੀ ਗਰਾਊਂਡ 'ਚ ਪਹੁੰਚੋ ਜੀ। ਸਿਮਰਪ੍ਰੀਤ, ਸੁਖਮਨੀ, ਜੋਬਨ ਤੇ ਸਤਵੀਰ, ਬਹੁਤ ਬਹੁਤ ਸਵਾਗਤ ਇਹਨਾਂ ਦਾ। ਸਿਮਰਪ੍ਰੀਤ ਤੇ
ਜੀ ਆਇਆਂ ਨੂੰ ਸਾਡੇ ਕਲੱਬ ਵੱਲੋਂ, ਤੇ ਨਿਆਣਿਆਂ ਦੀ ਹੌਸਲਾ ਅਫਜ਼ਾਈ ਵੀ ਕਰਨਗੇ। ਅਤੇ ਖਰੜ ਹਲਕੇ ਤੋਂ ਹਰਜੀਤ ਸਿੰਘ ਬੰਟੀ ਵੀਰ ਆਮ ਆਦਮੀ ਪਾਰਟੀ ਤੋਂ ਵੀ ਪਹੁੰਚੇ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ। ਅਤੇ ਹੋਰ ਮੇਰੇ ਪ੍ਰੈਸ, ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ ਕਹਿੰਦਾ ਮੈਂ ਸਾਰਿਆਂ ਦਾ।
ਸਰਦਾਰ ਬਹਾਦਰ ਸਿੰਘ
ਦੂਜੇ ਸੈਮੀਫਾਈਨਲਿਸਟ ਵੀ ਕਿਰਪਾ ਕਰਕੇ ਲਾਈਨ ਅਪ ਹੋ ਜਾਣ। ਜਿਹੜੇ ਬੱਚੇ ਬੈਡਮਿੰਟਨ ਦੇ ਦੂਜੇ ਸੈਮੀਫਾਈਨਲਿਸਟ ਹੈ, ਨਵਨੀਤ ਸਿੰਘ ਨੀਤੂ, ਦਵਿੰਦਰ ਸਿੰਘ ਬਿੰਦੂ, ਗੁਰਕੀਰਤ ਸਿੰਘ ਤੇ ਸਾਹਿਬ ਸਿੰਘ, ਇਹ ਵੀ ਕਿਰਪਾ ਕਰਕੇ ਲਾਈਨ ਤੇ ਖੜ੍ਹ ਜਾਣ। ਨਵਨੀਤ ਸਿੰਘ ਨੀਤੂ, ਦਵਿੰਦਰ ਸਿੰਘ ਬਿੰਦੂ, ਇਹ ਵੀ ਲਾਈਨ ਤੇ ਆ ਜਾਣ ਜੀ।
ਜਾਣ ਪਛਾਣ ਜਿਹੜੀ
ਇਹ ਸਾਡੇ ਸੈਕਿੰਡ ਸੈਮੀਫਾਈਨਲਿਸਟ ਨੇ।
ਵਾਰਡ ਨੰਬਰ ਤੋਂ ਲੈ ਕੇ, 7 ਸਾਲ ਦੇ ਬੱਚਿਆਂ ਤੋਂ ਲੈ ਕੇ 4 ਰੋਜ਼ਾ ਇਹ ਜਿਹੜਾ ਟੂਰਨਾਮੈਂਟ ਕਹਿ ਲਈਏ, ਖੇਡਾਂ।
ਸੋ ਖੇਡਾਂ ਵਾਰਡ ਨੰਬਰ 6 ਦੀਆਂ ਮੋਬਾਈਲ ਛੱਡੋ, ਖੇਡਾਂ ਅਪਣਾਓ ਵਿੱਚ ਅੱਜ ਜੋ ਮੁੱਖ ਮਹਿਮਾਨ ਪਹੁੰਚੇ ਹਨ, ਪ੍ਰਤਾਪ ਸਿੰਘ ਪਟਿਆਲਾ,
ਖੇਡ ਪ੍ਰਮੋਟਰ ਤੇ ਹੁਣ ਕੰਨੂ ਉਹਨਾਂ ਦੀ ਬੇਟੀ ਦਾ ਵੀ ਬਹੁਤ ਸਵਾਗਤ ਕਰਦੇ ਆ, ਨਵਪ੍ਰੀਤ।
ਬਹਾਦਰ ਓਕੇ।
ਇਹ ਸਾਡੀ ਬੱਚੀ ਨੇ ਇੰਟਰਨੈਸ਼ਨਲ ਲੈਵਲ ਤੇ।
ਸਾਡਾ ਬੰਦਾ
ਤਕੜਾ ਮੁਕਾਬਲਾ ਚੱਲ ਰਿਹਾ ਨਿਆਣਿਆਂ ਦਾ। ਬਾਈ, ਦੂਏ ਲੋਟ ਆ ਤੇ ਦੂਏ ਲੋਟ।
1, 2, 3, ਗੋ!
ਵੀਰ ਜੀ, ਇੱਕ ਮਿੰਟ ਜੀ, ਆਇਓ। ਵਧੀਆ ਜੀ। ਪਿੱਛੇ ਆਓ ਸਾਰੇ। ਸੱਚੀ ਕਾਲ ਕਰੀਏ ਸਾਰੇ ਦਾ ਬਹੁਤ ਬਹੁਤ ਧੰਨਵਾਦ।
ਦੇਖੋ ਜੀ ਨੌਜਵਾਨ ਵਾਰਡ ਨੰਬਰ 6 ਦੀ ਜੋ ਖੇਡਾਂ ਵੱਲ ਧਿਆਨ
ਸੋਨੂ। ਢੋਲੇ ਆ ਰਿਹਾ, ਢੋਲ।
ਰੋਕੀ ਵੀਰ, ਓਕੇ।
ਰਾਣਾ ਜੀ ਨੂੰ ਕਰ, ਰਾਣਾ ਜੀ ਅੱਗੇ ਆ, ਰਾਣਾ ਜੀ ਨੂੰ।
ਓਕੇ।
ਵਧੀਆ ਉਪਰਾਲਾ ਵਾਰਡ ਨੰਬਰ 6 ਦਾ, ਦੇਖੋ ਅਮਨਦੀਪ ਸਿੰਘ ਰੋਕੀ ਦਾ, ਗੁਰਚਰਨ ਬਿੰਦਰਖੀਆ, ਇਹਨਾਂ ਵੱਲੋਂ ਵੱਡਾ ਉਪਰਾਲਾ ਹੈ।
ਸਾਡੇ ਗੁਰਮੁਖ ਮਾਸਟਰ ਜੀ, ਉਹਨਾਂ ਨੂੰ ਵੀ ਬੇਨਤੀ ਹੈ। ਹੈਲੋ, ਹੈਲੋ। ਤਾੜੀ ਮਾਰੀ ਜਾਓ ਜ਼ੋਰਦਾਰ। ਹਾਂਜੀ। ਤਾਰੀ ਵੀਰ ਜੀ, ਆ ਕਲਸੀ ਜੀ, ਉਹਨਾਂ ਦਾ ਸਨਮਾਨ ਹੋ ਰਿਹਾ। ਨਾਂ ਦੱਸੋ। ਸੈਂਡੀ ਜੀ, ਕਿਆ ਬਾਤ ਹੈ। ਸੈਂਡੀ ਜੀ ਦੇ ਜੀ। ਆਸ਼ੂ ਤੇ ਬੱਲੀ। ਨੀਤਿਕ ਜੀ, ਆਓ ਜੀ।
ਚੱਲ ਯਾਰ ਰਾਜਵੀਰ, ਚੱਲ ਉੱਧਰ। ਉਹ ਆ ਮਿਲਣਾ, ਹਾਂ, ਚੱਲ। ਅੱਛਾ, ਠੀਕ ਹੈ।
ਸ਼ੀਲਡ ਸਿੱਧੀ ਕਰਿਓ, ਸ਼ੀਲਡ ਸਿੱਧੀ।
ਕੋਈ ਨਹੀਂ, ਮਿਲੇਗਾ ਬੱਚੇ, ਮਿਲੇਗਾ। ਕੋਈ ਗੱਲ ਨਹੀਂ, ਜਿਹੜੇ ਬੱਚੇ ਰਹਿ ਗਏ ਉਹਨਾਂ ਨੂੰ ਜ਼ਰੂਰ ਮਿਲੇਗਾ।
ਓਕੇ।
ਸਾਡੇ ਵਿੱਚੋਂ 2 ਜਾਂ 3 ਮਿੰਟ ਦੇ ਵਿੱਚ ਵਿੱਚ ਪਹੁੰਚਣ ਲੱਗੇ ਆ। ਹਾਂਜੀ। ਗਾਣਾ ਲਾ ਲਈਏ ਇੱਕ। ਐ ਨੂੰ ਜਾਣਾ ਮੇਰੇ ਵਾਲੇ ਪਾਸੇ ਨੂੰ, ਇੱਧਰ ਨੂੰ। ਅੱਛਾ, ਜਿਹਨੂੰ ਕੁਰਸੀ ਲੱਭਣੀ, ਜਿਸ ਤਰ੍ਹਾਂ ਖਾਲੀ ਰਹਿ ਗਈ, ਉਹ ਪਿੱਛੇ ਨੂੰ ਨਹੀਂ ਮੁੜੂਗਾ, ਇਹ ਅੱਗੇ ਨੂੰ ਘੁੰਮ ਕੇ ਜਾਊਗਾ।
ਹੈਲੋ, ਹਾਂਜੀ, ਰੌਕੀ ਵੀਰ ਜੀ, ਇੱਕ ਮਿੰਟ। ਆ ਇੱਥੇ ਮਾੜੀ ਜਿਹੀ ਫੋਟੋ ਕਰਾ ਜੀ ਇਹਨਾਂ ਦੀ। ਭਾਜੀ, ਆ ਸਾਡੇ ਚੀਫ ਗੈਸਟ ਗੋਲਡੀ ਜੀ ਪਹੁੰਚੇ, ਸਾਡੇ ਭੈਣ ਜੀ, ਇੱਕ ਮਿੰਟ ਜੀ, ਇੱਧਰ ਨੂੰ ਆਓ ਜੀ।
ਭਾਈ ਸਾਹਮਣੇ। ਹਾਂਜੀ।
ਸਾਡੇ ਮਾਸਟਰ ਜੀ ਦੇ ਬੇਟੇ, ਆ ਜਾਓ। ਗੋਲਡੀ, ਸਾਡੇ ਚੇਅਰਮੈਨ ਸਾਹਿਬ।
ਇੱਧਰ ਫਾਈਨਲ ਮੈਚ ਚੱਲ ਰਿਹਾ ਜੀ ਵਾਲੀਬਾਲ ਦਾ, ਮਾਡਲ ਟਾਊਨ।
ਗੁਰਸ਼ਰਨ ਬਿੰਦਰਖੀਆ। ਰੱਸਾ ਖਿੱਚੀ ਦੀਆਂ ਟੀਮਾਂ ਦੋਹੇ ਪਹੁੰਚ ਚੁੱਕੀਆਂ, ਥੋੜੀ ਭੈਣ ਬੇਟੀ ਸਾਡੇ ਅੱਗੇ ਆ ਜਾਓ, ਥੋੜੀ ਟਾਈਮ ਦੇ ਵਿੱਚ। ਪਰਵਿੰਦਰ ਸਿੰਘ ਜੀ ਗੋਲਡੀ, ਮੋਨੂ ਵੀਰ ਜੀ ਪਹੁੰਚ ਗਏ, ਮੋਨੂ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਮੋਨੂ ਵੀਰ ਦਾ।
ਜੀ ਪਲੇਅਰ ਤੇ ਭਾਈ, ਇਹ ਦੇਖੋ, ਫੇਅਰ ਗੇਮ ਖੇਡੋ।
ਓ ਕੁੜੀਓ।
ਇੱਧਰ 11 ਦੱਸ ਰਹੇ ਨੇ।
20 ਹੈ, 20 ਹੈ।
ਪੰਜਾਬ ਢੋਲ ਵਾਲੇ, ਇੱਕ ਮਿੰਟ, ਢੋਲ ਵੀ ਮੈਨੂੰ ਕਹੋ, ਹਲੋ ਖਿੱਚੋ।
ਨਿਆਣੇ ਹੋਏ ਵੇ ਸਾਰੇ।
ਹਾਂਜੀ, ਆ ਜਾਓ ਜੀ ਪ੍ਰਧਾਨ ਜੀ, ਪਰਮਿੰਦਰ ਸਿੰਘ ਗੋਂਡੀ ਜੀ, ਆ ਜਾਓ ਮਾੜਾ ਜਿਹਾ।
ਹਾਂਜੀ, ਹਾਂਜੀ, ਢੋਲ ਵਾਲੇ ਵਜਾ ਮਾਰਦੇ, ਢੋਲ ਕਲੋਜ਼ ਕਰਦੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬੰਦੇ ਗਿਣ ਲੈਂਦੇ ਜੀ ਕਿਸੇ ਨੂੰ।
ਓਏ ਰੁਕੋ ਮਾੜੀ, ਢਿੱਲੀ ਛੱਡੋ, ਢਿੱਲੀ ਛੱਡੋ, ਓਏ ਲੂਜ਼ ਛੱਡ ਦੋ।
ਇੱਧਰ 15।
ਕੋਈ ਨਾ।
ਵਾਰਡ ਨੰਬਰ 6 ਦੇ ਵਿੱਚ ਕਰਾਈਆਂ ਜਾ ਰਹੀਆਂ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਤੋਂ ਪਹਿਲਾਂ ਤੁਹਾਡੇ ਸਰੋਤਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਜਿਹੜਾ ਪਿਛਲੇ 4 ਦਿਨਾਂ ਤੋਂ ਇਹ ਸਪੋਰਟਸ ਇਵੈਂਟ ਇੱਥੇ ਚੱਲ ਰਿਹਾ। ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਵਾਰਡ 6 ਦੇ ਸਾਰੇ ਵਸਨੀਕਾਂ ਨੂੰ। ਉਸ ਤੋਂ ਵੀ ਪਹਿਲਾਂ ਵਧਾਈ ਹੈ ਸਾਡੇ ਭਰਾ ਰੌਕੀ ਨੂੰ, ਜਿਨੇ ਆ ਸਾਰਾ ਐਫਰਟ ਸਾਰੇ ਬੰਦਿਆਂ ਨੂੰ ਨਾਲ ਲੈ ਕੇ ਇੰਨਾ ਸੋਹਣਾ ਉਪਰਾਲਾ ਕੀਤਾ। ਅੱਜ ਕਿਤੇ ਨਾ ਕਿਤੇ ਜਿਵੇਂ ਪਹਿਲਾਂ ਅਨਾਉਂਸ ਕੀਤਾ ਜਾ ਰਿਹਾ ਸੀ ਵੀ ਬੱਚੇ ਜਿਹੜੇ ਨੇ, ਨੌਜਵਾਨ ਜਿਹੜੀ ਸਾਡਾ ਯੂਥ ਹੈ, ਬੱਚੇ ਨੇ, ਇਹ ਮੋਬਾਈਲ ਦੇ ਵਿੱਚ ਹੀ ਵੜੇ ਰਹਿੰਦੇ ਨੇ, ਚਾਹੇ ਫੇਸਬੁੱਕ ਹੋਵੇ, ਚਾਹੇ ਕਾਰਟੂਨਸ ਹੋਣ, ਚਾਹੇ ਇਹਨਾਂ ਦੀਆਂ ਕੋਈ ਗੇਮਸ ਹੋਣ। ਤਾਂ ਅੱਜ ਲੋੜ ਹੈ, ਬੱਚਿਆਂ ਦੀ ਆਈਸਾਈਟ ਵੀ ਖਰਾਬ ਹੋ ਰਹੀ ਹੈ, ਫਿਜ਼ੀਕ ਵੀ ਨਹੀਂ ਚੰਗੀ ਬਣ ਪਾਉਂਦੀ, ਕਿਉਂਕਿ ਬਚਪਨ ਦੇ ਵਿੱਚ ਜਿਹੜੀ ਨੀਂਵ ਚੰਗੀ, ਇੱਕ ਜੀਵਨ ਦੀ ਨੀਂਵ ਹੈ ਜਿਹੜੀ, ਉਹ ਬਚਪਨ 'ਚ ਰੱਖੀ ਜਾਂਦੀ ਹੈ। ਜੇ ਅੱਜ ਇਹ ਤੰਦਰੁਸਤੀਆਂ ਇਹਨਾਂ ਬੱਚਿਆਂ ਦੇ ਵਿੱਚ ਹੋਣਗੀਆਂ, ਇਹ ਕੋਈ ਐਫਰਟ ਕਰਕੇ ਸਰੀਰ ਕਮਾਉਣਗੇ, ਤਾਂ ਅੱਗੇ ਸੁਚੱਜਾ ਜੀਵਨ ਵੀ ਬਤੀਤ ਕਰਨਗੇ। ਬਹੁਤ ਸੋਹਣਾ ਉਪਰਾਲਾ ਹੈ ਇਹ। ਹਰ ਇੱਕ ਵਾਰਡ ਦੇ ਵਿੱਚ, ਹਰ ਇੱਕ ਪਿੰਡ ਪਿੰਡ, ਸ਼ਹਿਰ ਸ਼ਹਿਰ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ। ਬਹੁਤ ਬਹੁਤ ਸਾਰੇ ਪ੍ਰਬੰਧਕਾਂ ਨੂੰ ਵਧਾਈ ਤੇ ਸਾਰੇ ਜਿੰਨੇ ਮੋਹਤਬਰ ਸੱਜਣ ਵੀ ਇਸ ਹਲਕੇ ਦੇ, ਇਸ ਕੁਰਾਲੀ ਸ਼ਹਿਰ ਦੇ, ਜੋ ਇਹਨਾਂ ਦੀ ਸਪੋਰਟ ਕਰ ਰਹੇ ਨੇ, ਚਾਹੇ ਉਹ ਆਰਥਿਕ ਤੌਰ ਤੇ ਹੋਵੇ, ਚਾਹੇ ਮੋਰਲੀ ਹੋਵੇ, ਚਾਹੇ ਉਹ ਹਾਜ਼ਰੀ ਦੇ ਕੇ ਹੋਵੇ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਬੱਚਿਆਂ ਦਾ ਉਤਸ਼ਾਹ ਵਧਾਉਣਾ ਜ਼ਰੂਰੀ ਹੈ। ਸਾਡਾ ਜਿਹੜਾ ਪੰਜਾਬ ਆਉਣ ਵਾਲੇ ਸਮੇਂ 'ਚ ਇਸੇ ਯੂਥ, ਇਸੇ ਪਨੀਰੀ ਦੇ ਹੱਥਾਂ 'ਚ ਜਾਣਾ, ਤਾਂ ਸਾਨੂੰ ਲੋੜ ਹੈ ਅੱਜ ਛੇਵੇਂ ਜਿਹੜਾ ਪੰਜਾਬ ਦੇ ਵਿੱਚ ਦਰਿਆ ਵਗਦਾ ਛੇਵਾਂ ਜਿਹੜਾ ਨਸ਼ਿਆਂ ਦਾ, ਉਹਨਾਂ ਤੋਂ ਬਚਾਉਣ ਲਈ ਵੀ, ਮੋਬਾਈਲ ਫੋਨ ਤੋਂ ਬਚਾਉਣ ਲਈ ਸਾਡੇ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜਨ ਦੀ। ਤੇ ਬਹੁਤ ਬਹੁਤ ਰੌਕੀ ਜੀ ਤੁਹਾਨੂੰ ਵਧਾਈ, ਬਹੁਤ ਸੋਹਣਾ ਉਪਰਾਲਾ ਹੈ। ਅਸੀਂ ਸਦਾ ਹੀ ਤੁਹਾਡੇ ਨਾਲ, ਜਿੱਥੇ ਮਰਜ਼ੀ ਸਾਡੀ ਇਹੋ ਜਿਹੇ ਇਵੈਂਟਸ ਲਈ, ਇਹੋ ਜਿਹੇ ਖੇਡਾਂ ਲਈ ਡਿਊਟੀ ਲਾਓ, ਅਸੀਂ ਦਿਨ ਪਰ ਰਾਤ ਤੁਹਾਡੇ ਨਾਲ ਖੜੇ ਹਾਂ। ਬਹੁਤ ਧੰਨਵਾਦ।
ਪਟਿਆਲਾ ਸਾਹਿਬ, ਜਿਹੜੀਆਂ ਮਾਤਾਵਾਂ ਏ, ਭੈਣਾਂ ਏ, ਬੀਬੀਆਂ ਏ, ਜਿਹੜੀਆਂ ਘਰਾਂ ਦੇ ਵਿੱਚ ਕੰਮ ਕਰਦੀਆਂ ਏ, ਅੱਜ ਉਹ ਵੀ ਇਸ ਕਹਿ ਲਈਏ ਖੇਡਾਂ ਦੇ ਵਿੱਚ ਪਾਰਟੀਸਪੇਟ ਕੀਤਾ ਹੈ, ਭਾਵੇਂ ਗੇਮਾਂ ਜਿਹੜੀਆਂ ਵੱਖੋ ਵੱਖਰੀਆਂ ਸੀ।
ਦੇਖੋ, ਮੈਂ ਜਦੋਂ ਉੱਥੋਂ ਐਂਟਰ ਹੋਇਆ, ਸਭ ਤੋਂ ਪਹਿਲਾਂ ਮੇਰੀਆਂ ਮਾਤਾਵਾਂ ਤੇ ਭੈਣਾਂ ਬੈਠੀਆਂ ਸੀ, ਉਹਨਾਂ ਨੂੰ ਫਤਿਹ ਬੁਲਾਈ। ਇੰਨਾ ਉਤਸ਼ਾਹ ਸੀ ਉਹਨਾਂ ਦੇ ਚਿਹਰਿਆਂ ਤੇ, ਇੰਨਾ ਪਿਆਰ ਸੀ, ਇੰਨਾ ਮਤਲਬ ਰੂਹ ਉਹਨਾਂ ਦੀ ਖਿੜੀ ਪਈ ਸੀ ਬੱਚਿਆਂ ਨੂੰ ਦੇਖ ਕੇ ਕਿ ਵੀ ਉਹਨਾਂ ਦੇ ਬੱਚੇ ਗਰਾਊਂਡ ਦੇ ਵਿੱਚ ਕੋਈ ਬੈਡਮਿੰਟਨ ਖੇਡ ਰਿਹਾ, ਕੋਈ ਰੱਸਾ ਖਿੱਚੀ ਕਰ ਰਹੇ ਨੇ, ਪੁਰਾਤਨ ਜਿਹੜੀਆਂ ਖੇਡਾਂ ਨੇ, ਕੋਈ ਵਾਲੀਬਾਲ ਖੇਡ ਰਿਹਾ। ਤਾਂ ਮਾਵਾਂ ਲਈ ਇਹ ਬਹੁਤ ਇੰਪੋਰਟੈਂਟ ਹੈ। ਦੇਖੋ, ਸਾਰਾ ਦਿਨ ਕੋਈ ਹਾਊਸ ਵਾਈਫ ਹੈ ਤਾਂ ਉਹ ਘਰ ਦਾ ਕੰਮ ਕਰਕੇ ਈਵਨਿੰਗ 'ਚ ਜੇ ਘੰਟਾ ਬੱਚਿਆਂ ਦੇ ਨਾਲ ਆਪਾਂ, ਜਿਵੇਂ ਮੈਂ ਹਰਮੀਤ ਜੀ ਤੁਹਾਨੂੰ ਵੀ ਕਿਹਾ ਵੀ ਟਗ ਆਫ ਵਾਰ ਚੱਲ ਰਹੀ ਸੀ, ਆਪਾਂ ਰੱਸਾ ਖਿੱਚਣ 'ਚ ਆਪ ਵੀ ਨਾਲ ਬੱਚੇ ਬਣ ਜਾਂਦੇ ਹਾਂ। ਤਾਂ ਮੇਰਾ ਅਪੀਲ ਵੀ ਹੈ ਹਰ ਇੱਕ ਬਜ਼ੁਰਗ ਨੂੰ ਜਾਂ ਆਪਣੇ ਗਰੋਨ ਅਪ ਜਿਹੜੇ ਅਡਲਟਸ ਨੇ ਉਹਨਾਂ ਲਈ ਵੀ ਤੁਸੀਂ ਬੱਚਿਆਂ ਨਾਲ ਆ ਕੇ ਸ਼ਾਮ ਨੂੰ ਘੰਟਾ ਬੱਚੇ ਜ਼ਰੂਰ ਬਣਿਆ ਕਰੋ, ਤੁਹਾਡੀ ਹੈਲਥ ਵੀ ਇੰਪਰੂਵ ਹੋਊਗੀ, ਤੁਹਾਡਾ ਜੀਵਨ ਵੀ ਇੰਪਰੂਵ ਹੋਊਗਾ।
ਬਿਲਕੁਲ, ਸਰਕਾਰਾਂ ਨੂੰ ਇਸ ਤੋਂ ਜਿਹੜੀ ਕਹਿ ਦਈਏ ਵੀ ਸਿੱਖ ਵੀ ਮਿਲਦੀ ਹੈ ਕਿ ਜੇਕਰ ਇਸ ਤਰ੍ਹਾਂ ਖੇਡਾਂ ਕਰਵਾਈਆਂ ਜਾਣ ਤਾਂ ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਹੜ੍ਹ ਵਗ ਰਿਹਾ, ਉਸ ਨੂੰ ਵੀ ਜਿਹੜਾ ਖਤਮ ਕੀਤਾ ਜਾ ਸਕਦਾ।
ਜੇ ਦੇਖੋ, ਦੁਖਦਾਈ ਗੱਲ ਇਹੀ ਹੈ, ਜੇ ਸਰਕਾਰਾਂ ਨੇ ਕੁਝ ਇਹਨਾਂ ਨੇ ਕਰਨਾ ਹੁੰਦਾ ਤਾਂ ਬਹੁਤ ਕੁਝ ਹੋ ਸਕਦਾ ਸੀ। ਉਰੇ ਜਿਹੜੇ ਕਬੱਡੀ ਦੇ ਮੈਚ ਹੁੰਦੇ ਸੀ, ਹੋਰ ਗੇਮਸ ਹੁੰਦੀਆਂ ਸੀ, ਉਹ ਬੰਦ ਹੋ ਗਈਆਂ। ਸਾਡੇ ਐਨੀਮਲ ਹਸਬੈਂਡਰੀ ਦੇ ਵਿੱਚ ਜਿਹੜੇ ਸ਼ੋਜ਼ ਹੁੰਦੇ ਸੀ ਘੋੜਿਆਂ ਦੇ, ਹਰ ਬਰੀਡ, ਹਰ ਐਨੀਮਲ ਨੂੰ ਲੈ ਕੇ, ਮੱਝ, ਗਾਂ, ਬੱਕਰੀ ਤੋਂ ਲੈ ਕੇ ਹਰ ਚੀਜ਼ ਦੇ ਸ਼ੋਜ਼ ਹੁੰਦੇ ਸੀ, ਉਹ ਬੰਦ ਹੋ ਗਏ। ਤਾਂ ਸਾਨੂੰ ਹਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਹੱਥ ਬੰਨ੍ਹ ਕੇ ਵੀ ਜ਼ਰੂਰ ਸਾਡੀ ਨੌਜਵਾਨੀ ਵੱਲ ਧਿਆਨ ਦਿੱਤਾ ਜਾਵੇ, ਇਹੋ ਜਿਹੀਆਂ ਖੇਡਾਂ ਨਾਲ ਬੱਚਿਆਂ ਨੂੰ ਜੋੜਿਆ ਜਾਵੇ। ਧੰਨਵਾਦ।
ਆਪਾਂ ਨੇ
ਜੋ ਵਾਰਡ ਵਾਈਜ਼ ਬੱਚਿਆਂ, ਬਜ਼ੁਰਗਾਂ, ਔਰਤਾਂ ਨੂੰ ਲੈ ਕੇ ਜਿਹੜੇ ਆ ਵੱਖ-ਵੱਖ ਤਰ੍ਹਾਂ ਦੇ ਪਾਰਟੀਸਪੇਟ ਉਹਨਾਂ ਤੋਂ ਕਰਵਾਏ ਗਏ ਆ। ਤੁਸੀਂ ਵੀ ਹਾਜ਼ਰੀ ਭਰ ਰਹੇ ਹੋ, ਕੀ ਕਹੋਗੇ ਜੀ?
ਬਹੁਤ ਵਧੀਆ ਉਪਰਾਲਾ ਹੈ ਜੀ ਔਰ ਸਾਡੇ ਛੋਟੇ ਬੱਚਿਆਂ ਨੂੰ ਬਹੁਤ ਮਨ ਖੁਸ਼ ਹੋਇਆ ਕਿ ਛੋਟੀ ਪਨੀਰੀ ਸਾਡੀ, ਜਿਨ੍ਹਾਂ ਨੂੰ ਵਿਰਾਸਤੀ ਸਾਡੀਆਂ ਖੇਡਾਂ ਜਿਵੇਂ ਕਿ ਰੱਸਾ ਕੱਸੀ ਹੋ ਗਈ ਔਰ ਵਾਲੀਬਾਲ ਔਰ ਬੈਡਮਿੰਟਨ ਵਰਗੀਆਂ ਵਧੀਆ ਗੇਮਾਂ, ਸਟੈਂਡਰਡ ਦੀਆਂ ਗੇਮਾਂ ਦੇ ਨਾਲ ਬੱਚਿਆਂ ਨੂੰ ਜੋੜਿਆ ਜਾ ਰਿਹਾ।
ਰੋਕੀ ਓਏ।
ਔਰ ਇਸ ਤੋਂ ਮੈਂ ਤਾਂ ਕਹਾਂਗਾ ਕਿ ਜਿਵੇਂ ਕਿ ਇੱਕ ਨਾਅਰਾ ਦਿੱਤਾ ਸਾਡੇ ਰੌਕੀ ਵੀਰ ਨੇ ਕਿ ਨਸ਼ਿਆਂ ਤੋਂ ਤੇ ਆਪਣਾ ਮੋਬਾਈਲ ਤੋਂ ਛੁਟਕਾਰਾ ਪਾਉਣ ਦੇ ਲਈ ਇਹਨਾਂ ਖੇਡਾਂ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਬਹੁਤ ਵਧੀਆ ਸ਼ਲਾਘਾਯੋਗ ਇਹ ਕਦਮ ਹੈ ਜੀ। ਔਰ ਪੰਜਾਬ ਸਰਕਾਰ ਦੇ ਵੱਲੋਂ ਵੀ ਖੇਡਾਂ ਵਤਨ ਪੰਜਾਬ ਦੀਆਂ ਸਮੇਂ-ਸਮੇਂ ਸਿਰ ਕਰਵਾਈਆਂ ਜਾ ਰਹੀਆਂ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦਾ ਵੀ ਇਹ ਇੱਕ ਸੁਪਨਾ ਕਿ ਸਾਡਾ ਪੰਜਾਬ ਨਸ਼ਾ ਮੁਕਤ ਹੋਵੇ, ਨੌਜਵਾਨ ਖੇਡਾਂ ਨਾਲ ਜੁੜਨ ਔਰ ਸਾਡੇ ਬੱਚੇ, ਨਵੀਂ ਪਨੀਰੀ ਸਾਡੀ, ਇਹ ਵੀ ਸਾਡੀ, ਇਹਦੇ 'ਚ ਇੱਕ ਜਿਹੜਾ ਮੋਬਾਈਲ ਦਾ ਇੱਕ ਬਹੁਤ ਵੱਡਾ ਰੋਗ ਬੱਚਿਆਂ ਨੂੰ ਲੱਗਿਆ, ਉਸ ਤੋਂ ਵੀ ਨਿਜਾਤ ਮਿਲੇ। ਔਰ ਮੈਂ ਰੌਕੀ ਜੀ ਨੂੰ ਵਧਾਈ ਦੇ ਪਾਤਰ ਹਾਂ, ਜਿਨ੍ਹਾਂ ਨੇ ਐਡਾ ਵੱਡਾ ਇਹ ਸਾਡਾ ਪੰਜਾਬ ਸਰਕਾਰ ਦੇ ਮਾਰਗਦਰਸ਼ਨ ਉਹ ਨਕਸ਼ੇ ਤੇ ਚੱਲਦੇ ਹੋਏ ਜੋ ਇੱਕ ਮਾਨ ਸਾਹਿਬ ਨੇ ਬੀੜਾ ਚੁੱਕਿਆ ਕਿ ਖੇਡਾਂ ਦੇ ਨਾਲ ਨੌਜਵਾਨਾਂ ਨੂੰ ਜੋੜਨਾ, ਉਸ ਦੇ ਲਈ ਇਹ ਮੈਂ ਤਾਂ ਕਹੂੰਗਾ ਵਧਾਈ ਦੇ ਪਾਤਰ ਹੈ ਜੀ। ਧੰਨਵਾਦ।
ਓਕੇ, ਆ 2 ਮਿੰਟ। ਜਿਹੜਾ ਤੁਸੀਂ ਇਹ ਬੰਦੋਬਸਤ ਕੀਤਾ ਹੋਇਆ, ਕੀ ਕਹਿਣਾ ਚਾਹੁੰਦੇ ਹੋ? ਛੋਟੇ ਛੋਟੇ ਬੱਚੇ ਖੁਸ਼ ਹੈ, ਮਾਤਾਵਾਂ ਖੁਸ਼ ਹੈ, ਭੈਣਾਂ ਖੁਸ਼ ਹੈ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਮੈਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹ ਵੀ ਮੈਂ ਸਿੱਖ ਕੇ ਆਇਆ ਤਾਂ ਕਿਤੋਂ ਮੈਂ ਦੇਖਿਆ ਸੀਗਾ ਬਾਹਰ ਜਦ ਅਸੀਂ ਜਾਂਦੇ ਇਲੈਕਸ਼ਨਾਂ ਦੇ ਵਿੱਚ, ਉੱਥੇ ਜਦ ਆਹ ਚੀਜ਼ਾਂ ਹੁੰਦੀਆਂ ਤੀਆਂ, ਉੱਥੇ ਹੀ ਦੇਖ ਕੇ ਮੈਂ ਆਪਣੇ ਵਾਰਡ ਦੇ ਵਿੱਚ ਕਰਵਾਇਆ ਹੈ ਟੂਰਨਾਮੈਂਟ ਜਿਹੜਾ ਛੋਟਾ ਲੈਵਲ ਦਾ, ਵੀ ਹਾਂ ਜਿਹੜੇ ਲੇਡੀਜ਼ ਨਹੀਂ ਬਾਹਰ ਜਾ ਸਕਦੀ ਹੈਗੀ, ਕਿਤੇ ਆਪਣੇ ਘਰ ਦੇ ਵਿੱਚ ਹੀ ਕੰਮ ਕਰਦੀਆਂ ਰਹਿੰਦੀਆਂ, ਉਹਨਾਂ ਨੂੰ ਵੀ ਇੱਥੇ ਉਰੇ ਮੌਕਾ ਦਿਆ ਗਿਆ ਵੀ ਹਾਂ ਖੇਲੋ ਉਰੇ। ਹੁਣ ਮੈਂ ਸਾਰਿਆਂ ਦੇ ਜਿੰਨੇ ਪਰਿਵਾਰ ਮੇਰਾ ਆਇਆ ਉਰੇ, ਮੈਂ ਸਾਰਿਆਂ ਦਾ ਦਿਲ ਤੇ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਪ੍ਰੈਸ ਵਾਲਿਆਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਬਸ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਟੀ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਵਾਰਡ ਨੰਬਰ 6 ਦੀ ਖੇਡਾਂ 'ਚ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ?
ਕੀ ਕਹਿਣਾ ਚਾਹੁੰਦੇ ਹੋ?
ਖੜੋ ਇਹਨਾਂ ਨਾਲ।
ਬਹੁਤ ਵਧੀਆ ਉਪਰਾਲਾ ਜੀ, ਜਿੱਦਾਂ ਮਾਨ ਸਾਹਿਬ ਨੇ ਵੀ ਉਪਰਾਲਾ ਕੀਤਾ, ਵਤਨ ਪੰਜਾਬ ਦੀਆਂ ਖੇਡਾਂ ਹੁੰਦੀਆਂ ਨੇ ਔਰ ਸਟੇਡੀਅਮਾਂ ਤੇ ਬਹੁਤ ਜ਼ੋਰ ਦਿੱਤਾ ਜਾ ਰਿਹਾ ਕਿ ਨਵੇਂ ਨਵੇਂ ਸਟੇਡੀਅਮ ਬਣ ਰਹੇ ਆ ਕਿ ਬੱਚੇ ਇੱਧਰਲੇ ਪਾਸੇ ਜੁੜਨ। ਉਹ ਅੱਜ ਦਾ ਜਿਹੜਾ ਜ਼ਮਾਨਾ ਚੱਲ ਰਿਹਾ, ਬੱਚੇ ਮੋਬਾਈਲਾਂ 'ਚ ਹੀ ਲੱਗੇ ਹੋਏ ਨੇ, ਕੋਈ ਫਿਜ਼ੀਕਲ ਐਕਟੀਵਿਟੀਆਂ ਤੇ ਬੱਚਿਆਂ ਦੀ ਰਹਿ ਹੀ ਨਹੀਂ ਗਈਆਂ। ਸਕੂਲਾਂ ਤੋਂ ਬਾਅਦ ਟਿਊਸ਼ਨਾਂ ਤੇ ਮੋਬਾਈਲਾਂ ਤੇ ਲੱਗ ਕੇ ਹੀ ਕੰਮ ਵੀ ਸਾਰਾ ਮੋਬਾਈਲਾਂ ਤੇ ਆਉਂਦਾ ਹੈ। ਸੋ ਇੱਕ ਬੜਾ ਵਧੀਆ ਉਪਰਾਲਾ ਮੈਂ ਦੇਖਿਆ ਅੱਜ ਔਰ ਮੇਨ ਇਹ ਦੇਖਿਆ ਵੀ ਛੋਟੇ ਛੋਟੇ ਬੱਚੇ, ਲੇਡੀਜ਼, ਭੈਣਾਂ, ਮਾਤਾਵਾਂ ਸਾਰੇ ਜਣੇ ਲੱਗੇ ਹੋਏ ਨੇ। ਸੋ ਬਹੁਤ ਵਧੀਆ ਲੱਗਿਆ ਔਰ ਇਦਾਂ ਦੇ ਉਪਰਾਲੇ ਹੋਰ ਵੀ ਹੋਣੇ ਚਾਹੀਦੇ ਆ। ਵਧੀਆ ਰਹੇ।
ਕਿਤੇ ਨਾ ਕਿਤੇ ਟੈਨਸ਼ਨ ਤੇ ਮੁਕਤ ਵੀ ਹੋ ਜਾਂਦੇ ਆ ਲੋਕ ਜਦੋਂ ਅਜਿਹਾ ਕੁਝ ਦੇਖਦੇ ਨੇ।
ਬਿਲਕੁਲ ਸਹੀ ਗੱਲ ਹੈ ਜੀ, ਜੋ ਸਾਰਿਆਂ ਨੂੰ ਦੇਖਦੇ ਆਪਣੇ ਆਪ ਹੀ ਜੀ ਕਰਦਾ ਕਿ ਆਪਾਂ ਵੀ ਪਾਰਟਿਸਿਪੇਟ ਕਰੀਏ। ਸੋ ਇੱਕ ਦੂਜੇ ਨੂੰ ਦੇਖ ਦੇਖ ਕੇ ਕੋਈ ਸ਼ਰਮ ਵਾਲੀ ਨਹੀਂ ਚੀਜ਼ ਰਹਿੰਦੀ ਕਿ ਹਾਂ ਮੈਂ ਇਹ ਕਰ ਨਹੀਂ ਸਕਦਾ ਜਾਂ ਨਹੀਂ ਕਰ ਸਕਦਾ। ਜਿੰਨਾ ਜਿੰਨਾ ਜਿਹਦੇ 'ਚ ਯੋਗਦਾਨ ਹੁੰਦਾ, ਬੰਦਾ ਪਾਉਂਦਾ ਇਸ ਚੀਜ਼ਾਂ 'ਚ।
ਠੀਕ ਹੈ ਬੰਟੀ ਜੀ, thank you.
Thank you ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਪ੍ਰਧਾਨ ਜੀ ਤੁਸੀਂ?
ਵਾਰਡ ਨੰਬਰ 6 ਦੇ ਵਿੱਚ ਕੀ ਕਹਿਣਾ ਚਾਹੋਗੇ? ਬੜਾ ਨਿਵੇਕਲਾ ਜਿਹੜਾ ਉਪਰਾਲਾ ਹੈ ਜੀ।
ਬਿਲਕੁਲ, ਮੋਬਾਈਲ ਛੱਡੋ, ਖੇਡਾਂ ਅਪਣਾਓ। ਤੇ ਇਹ ਸਾਡੇ ਅਮਨਦੀਪ ਰੌਕੀ ਜੀ, ਇਹ ਵਾਰਡ ਨੰਬਰ 6 'ਚ ਵੀ ਰਹਿ ਰਹੇ ਆ ਤੇ ਇਹ ਜੋ ਪੰਜਾਬ 'ਚ ਯੂਥ ਕਲੱਬ ਬਣ ਰਹੇ ਆ ਪੂਰੇ ਪੰਜਾਬ 'ਚ, ਉਹਦੇ ਵੀ ਇਹ ਪੂਰੇ ਖਰੜ ਹਲਕੇ ਦੇ ਯੂਥ ਕੋਆਰਡੀਨੇਟਰ ਹੈ ਤੇ ਉੱਥੇ ਵੀ ਇਹਨਾਂ ਨੇ ਬਹੁਤ ਬਾਕਮਾਲ ਇਦਾਂ ਦੀਆਂ ਕਰੀਆਂ, ਉੱਥੋਂ ਇਹਨਾਂ ਨੇ ਸਿੱਖਿਆ ਵੀ ਹੈ। ਤੇ ਮੈਨੂੰ ਖੁਸ਼ੀ ਹੁੰਦੀ ਹੈ ਕਿ ਇਹ ਪਹਿਲੇ ਇਨਸਾਨ ਹੋਣਗੇ ਜਿਨ੍ਹਾਂ ਨੇ ਉੱਥੇ ਸਿੱਖ ਕੇ ਆ ਕੇ ਆਪਣੇ ਪਹਿਲਾਂ ਵਾਰਡ 'ਚ, ਆਪਣੇ ਮੁਹੱਲੇ 'ਚ ਇਹ ਖੇਡਾਂ ਵਾਰਡ ਦੀਆਂ ਸ਼ੁਰੂ ਕੀਤਾ। ਤੇ ਤੁਸੀਂ ਦੇਖੋ ਸਾਡੀਆਂ ਮਾਵਾਂ, ਭੈਣਾਂ, ਬੱਚੇ, ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ, ਜੋ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ, ਉਹ ਕੀ ਸੀ? ਉਹਦੇ 'ਚ ਕਿਸੇ ਵੀ 8 ਸਾਲ ਦੀ ਉਮਰ ਤੋਂ ਲੈ ਕੇ 70 ਸਾਲ ਦਾ ਕੋਈ ਵੀ ਪਾਰਟਿਸਪੇਟ ਕਰਦਾ। ਮੈਨੂੰ ਲੱਗਦਾ ਇਹ ਵੀ ਉਸੇ ਤਰਜ਼ ਤੇ ਰੌਕੀ ਜੀ ਨੇ ਬਾ ਕਮਾਲ ਪੂਰੇ ਏਰੀਏ ਨੂੰ, ਵਾਰਡ ਨੂੰ ਇੱਥੇ ਇਕੱਠਾ ਕਰਿਆ, ਨਾਲੇ 10 ਵਜੇ ਤੱਕ। ਤੇ ਅੱਜ 4 ਦਿਨ ਹੋ ਗਏ ਇਸ ਪ੍ਰੋਗਰਾਮ ਨੂੰ ਚੱਲਦੇ ਹੋਏ ਤੇ ਬਹੁਤ ਵਧੀਆ ਤਰੀਕੇ ਨਾਲ ਇਹ ਚਾਰੇ ਦਿਨ ਇਹਨਾਂ ਦੀ ਸਾਰੀ ਟੀਮ ਨੇ ਇੱਥੇ ਓਮਾ ਜੀ ਪੂਰੀ ਡਿਊਟੀ ਦੇ ਰਹੇ ਆ, ਜੱਗੂ ਜੀ ਪੂਰੀ ਡਿਊਟੀ ਦੇ ਰਹੇ ਹੋ, ਤੁਸੀਂ ਪੱਤਰਕਾਰ ਸਾਹਿਬਾਨ, ਹਰਮੀਤ ਜੀ, ਸਾਰੇ ਦਿਨ ਮਾਸਟਰ ਜੀ ਲੱਗੇ ਹੋਏ ਆ ਤੇ ਮੈਂ ਕਹਿੰਦਾ ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇੱਕ ਨਵੀਂ ਪਹਿਲ ਹੈ ਕੁਰਾਲੀ ਦੇ ਵਿੱਚ, ਵਾਰਡ 'ਚ। ਇਹੋ ਜਿਹੀਆਂ ਖੇਡਾਂ ਆਪਣੇ ਹਰ ਮੁਹੱਲੇ, ਹਰ ਵਾਰਡ 'ਚ ਹੋਣੀਆਂ ਚਾਹੀਦੀਆਂ, ਤਾਂ ਕਿ ਇੱਕ ਤਾਂ ਆਪਣਾ ਭਾਈਚਾਰਾ ਵੀ ਜਿਹੜਾ ਮੁੜ ਕੇ ਆਪਣੇ ਬੱਚੇ ਮੋਬਾਈਲਾਂ 'ਚ ਲੱਗੇ ਰਹਿੰਦੇ ਆ, ਉਹ ਮੋਬਾਈਲਾਂ ਨੂੰ ਦੂਰ ਛੱਡ ਕੇ, ਆ ਦੇਖੋ ਚਿੜੀ ਬੱਲਾ ਚੱਲ ਰਿਹਾ, ਵਾਲੀਬਾਲ ਚੱਲ ਰਿਹਾ, ਕਿੰਨੀ ਤਰ੍ਹਾਂ ਦੀਆਂ ਖੇਡਾਂ ਏ। ਇਹ ਹਰ ਆਪਾਂ ਨੌਜਵਾਨਾਂ ਨੂੰ ਇਹ ਚੀਜ਼ਾਂ ਅਪਣਾਉਣੀਆਂ ਚਾਹੀਦੀਆਂ ਤੇ ਇੰਪਲੀਮੈਂਟ ਕਰਨੀਆਂ ਚਾਹੀਦੀਆਂ ਆਪਣੇ ਵਾਰਡ ਮੁਹੱਲੇ 'ਚ।
ਚੇਅਰਮੈਨ ਸਾਹਿਬ, ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸੁਪਨਾ ਸੰਜੋਇਆ ਹੈ ਪੰਜਾਬ ਨੂੰ ਰੰਗਲਾ ਪੰਜਾਬ, ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ, ਤੇ ਉਹਨਾਂ ਨੇ ਕਿਹਾ ਤਾਂ ਕਿ ਮੈਂ ਘਰ ਘਰ ਦੇ ਵਿੱਚ ਖੇਡਾਂ ਪਹੁੰਚਾ ਦਾਂਗਾ, ਇਹ ਉਸੇ ਦਾ ਇੱਕ ਹਿੱਸਾ ਹੈ ਜੀ।
ਮੈਨੂੰ ਲੱਗਦਾ ਜੇ ਤੁਸੀਂ ਇਹ ਇੱਧਰ ਨੂੰ ਕੈਮਰਾ ਘੁਮਾ ਲਓ, ਛੋਟੇ ਛੋਟੇ ਬੱਚੇ, ਮਾਵਾਂ, ਸਾਰੇ ਬਜ਼ੁਰਗ ਤੇ ਨੌਜਵਾਨ ਜਿੰਨੀ ਪੱਧਰ ਤੇ ਖੜੇ ਆ, ਮੈਂ ਪਹਿਲਾਂ ਇਸ ਮੁਹੱਲੇ 'ਚ ਕਦੇ ਇੰਨਾ ਇਕੱਠ ਨਹੀਂ ਦੇਖਿਆ। ਪਰ ਇਹ ਸਾਰਾ ਖੇਡਾਂ ਵਾਰਡ ਦੀਆਂ ਜੋ ਰੌਕੀ ਜੀ ਕਰਵਾ ਰਹੇ ਆ, ਉਹਨਾਂ ਦੀ ਬਦੌਲਤ ਇਹ ਸਾਰਾ ਤਾਂ ਹੀ ਸੰਭਵ ਹੋਇਆ।
ਜਿਹੜੀਆਂ ਮਾਤਾਵਾਂ ਭੈਣਾਂ ਇਹ ਸਾਡੀਆਂ ਰਸੋਈ ਤੱਕ ਸੀਮਤ ਰਹਿੰਦੀਆਂ, ਬੱਚਿਆਂ ਤੱਕ।
ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਮੌਜੂਦ ਨੇ ਝਿੰਗੜਾ ਦੇ ਸਰਪੰਚ ਸਾਹਿਬਾਨ ਜਸਪ੍ਰੀਤ ਕੌਰ ਜੀ, ਜਿਨ੍ਹਾਂ ਨੂੰ ਕਿ ਡਿਵੈਲਪਮੈਂਟ ਬੋਰਡ ਦਾ ਮੈਂਬਰ ਚੁਣਿਆ ਗਿਆ ਹੈ। ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਵਾਰਡ ਨੰਬਰ 6 ਦੀਆਂ ਖੇਡਾਂ ਜੋ ਕਿ ਮੋਬਾਈਲ ਛੱਡੋ, ਖੇਡਾਂ ਅਪਣਾਓ, ਸੋ ਕੀ ਕਹਿਣਾ ਚਾਹੋਗੇ?
ਸਰ, ਇਹ ਬਹੁਤ ਵਧੀਆ ਉਪਰਾਲਾ ਹੈ ਇਹ ਸਾਰੀ ਟੀਮ ਵੱਲੋਂ, ਯੂਥ ਕਲੱਬ ਦੇ ਮੈਂਬਰਾਂ ਵੱਲੋਂ, ਤੇ ਉਹਨਾਂ ਨੇ ਬੱਚਿਆਂ ਵਾਸਤੇ ਇੱਕ ਮਤਲਬ ਬਹੁਤ ਹੀ ਛੋਟੇ ਪੱਧਰ ਤੇ ਕਹਿ ਲਓ, ਪਰ ਇੱਕ ਕਲੋਨੀ ਦੇ ਵਿੱਚ ਇੰਨਾ ਵਧੀਆ ਇਨਵਾਇਰਨਮੈਂਟ ਕ੍ਰੀਏਟ ਕੀਤਾ ਹੈ ਕਿ ਛੋਟੇ ਬੱਚੇ ਤੋਂ ਲੈ ਕੇ 65 ਸਾਲ ਦੀ ਬੀਬੀ ਤੱਕ ਇਹਦੇ ਵਿੱਚ ਸ਼ਾਮਲ ਹੋ ਰਹੀ ਹੈ। ਤੇ ਬੜਾ ਵਧੀਆ ਲੱਗਿਆ ਕਿ ਬਹੁਤ ਵਧੀਆ ਉਪਰਾਲਾ, ਤੇ ਇੱਦਾਂ ਦੇ ਛੋਟੇ ਛੋਟੇ ਉਪਰਾਲੇ ਜਿਹੜੇ ਹੈਗੇ ਆ, ਇਹਨਾਂ ਨੂੰ ਆਪਾਂ ਕਰੀਏ ਤਾਂ ਮੈਨੂੰ ਲੱਗਦਾ ਵੀ ਆਪਣਾ ਜਿਹੜਾ ਯੂਥ ਹੈ, ਇਹ ਮੋਬਾਈਲ ਫੋਨਾਂ ਨੂੰ ਛੱਡ ਕੇ ਜ਼ਰੂਰ ਫੇਰ ਇੱਕ ਵਾਰ ਖੇਡਾਂ ਵੱਲ ਮੁੜੇਗਾ।
ਸੋ ਜੋ ਇਹ ਉਪਰਾਲਾ ਸਾਡੇ ਵਾਰਡ ਨੰਬਰ 6 ਕੁਰਾਲੀ ਸ਼ਹਿਰ ਵਿੱਚ ਕੀਤਾ ਗਿਆ, ਸੋ ਤੁਹਾਨੂੰ ਲੱਗਦਾ ਕਿ ਇਹੋ ਜਿਹੇ ਉਪਰਾਲੇ ਪਿੰਡਾਂ ਵਿੱਚ ਵੀ ਹੋਣੇ ਸ਼ੁਰੂ ਹੋਣੇ ਚਾਹੀਦੇ?
ਹਾਂਜੀ, ਜ਼ਰੂਰ ਜੀ ਜ਼ਰੂਰ। ਪਿੰਡਾਂ ਵਿੱਚੋਂ ਇਹ ਚੀਜ਼ਾਂ ਅਲੋਪ ਹੁੰਦੀਆਂ ਜਾਂਦੀਆਂ ਨੇ, ਕੁਝ ਸਹੂਲਤਾਂ ਦੀ ਘਾਟ, ਗਰਾਊਂਡਸ ਦੀ ਘਾਟ ਕਰਕੇ ਕਹਿ ਲਓ, ਜਾਂ ਬੱਚਿਆਂ ਦਾ ਜਿਹੜਾ ਹੈਗਾ ਮੋਬਾਈਲ ਨਾਲ ਜ਼ਿਆਦਾ ਟੱਚ ਹੋਣ ਕਰਕੇ ਇਹ ਚੀਜ਼ਾਂ ਘਟ ਗਈਆਂ। ਪਰ ਮੈਨੂੰ ਲੱਗਦਾ ਵੀ ਮੈਨੂੰ ਦੇਖ ਕੇ ਬੜਾ ਉਤਸ਼ਾਹ ਮਿਲਿਆ ਕਿ ਵਾਕਈ ਸਾਨੂੰ ਸਿੱਖਣਾ ਚਾਹੀਦਾ ਕਿ ਜੇ ਇੱਕ ਸਿਟੀ ਵਿੱਚ ਇੱਦਾਂ ਦਾ ਉਪਰਾਲਾ ਕੀਤਾ ਜਾ ਸਕਦਾ ਤਾਂ ਫਿਰ ਪਿੰਡਾਂ ਵਿੱਚ ਵੀ ਉਪਰਾਲੇ ਹੋਣੇ ਚਾਹੀਦੇ।
ਸੋ ਹਰ ਵਰਗ ਦਾ ਬੱਚਾ ਜਾਂ ਲੇਡੀਜ਼ ਤੋਂ ਲੈ ਕੇ ਜੈਂਟਸ ਤੱਕ ਪਾਰਟੀਸਪੇਟ ਕਰ ਰਹੇ ਹਨ। ਸੋ ਆਪਾਂ ਨੂੰ ਨਹੀਂ ਲੱਗਦਾ ਕਿ ਅੱਗੋਂ ਆਉਣ ਵਾਲੇ ਇਹੋ ਜਿਹੇ ਉਪਰਾਲੇ ਜੋ ਹੋਰ ਵੱਧ ਚੜ੍ਹ ਕੇ ਹਿੱਸਾ ਪਾਉਣ ਨਾਲ ਲੇਡੀਜ਼ ਇਸ ਵਿੱਚ ਹਿੱਸਾ ਪਾਉਣ?
ਹਾਂਜੀ, ਮੈਨੂੰ ਦੇਖ ਕੇ ਬੜਾ ਵਧੀਆ ਲੱਗਿਆ ਕਿ ਲੇਡੀਜ਼ ਦੀ ਸ਼ਮੂਲੀਅਤ ਕਾਫੀ ਹੈ ਜੀ ਇੱਥੇ, ਤੇ ਬੀਬੀਆਂ ਨੇ ਮਿਊਜ਼ੀਕਲ ਚੇਅਰਸ ਦੇ ਵਿੱਚ, ਹੋਰ ਗੇਮਸ ਦੇ ਵਿੱਚ ਪਾਰਟੀਸਪੇਟ ਕੀਤਾ। ਤੇ ਇਹਦੇ ਵਿੱਚ ਜੇ ਇੱਦਾਂ ਦੇ ਉਪਰਾਲੇ ਆਪਾਂ ਕਰਦੇ ਹਾਂ ਤਾਂ ਦੇਖ ਦੇਖ ਕੇ ਲੇਡੀਜ਼ ਉਤਸ਼ਾਹਿਤ ਹੋਣਗੀਆਂ ਤੇ ਇੱਦਾਂ ਦੇ ਉਪਰਾਲੇ ਜ਼ਰੂਰ ਹੋਣੇ ਚਾਹੀਦੇ।
ਧੰਨਵਾਦ ਜੀ।
Thank you.
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਅੱਜ ਵਾਰਡ ਨੰਬਰ 6 6 ਦੀਆਂ ਖੇਡਾਂ ਵਿੱਚ ਪਹੁੰਚੇ ਹੋ, ਜੋ ਕਿ ਮੋਬਾਈਲ ਛੱਡੋ ਖੇਡਾਂ ਅਪਣਾਓ, ਜਿੱਥੇ ਕਿ ਅਗਰ ਮੰਨਿਆ ਜਾਵੇ ਪੰਜਾਬ ਵਿੱਚ ਨਸ਼ਾ ਦਾ ਛੇਵਾਂ ਦਰਿਆ ਹੈ, ਤਾਂ ਇੱਕ ਦਰਿਆ ਮੋਬਾਈਲ ਦਾ ਵੀ ਚੱਲ ਰਿਹਾ ਹੈ। ਸੋ ਉਸ ਬਾਰੇ ਕੀ ਕਹਿਣਾ ਚਾਹੋਗੇ?
ਸੋ ਇਹ ਰੋਕੀ ਬਾਈ ਦਾ ਬਹੁਤ ਵਧੀਆ ਉਪਰਾਲਾ ਹੈ, ਜੋ ਖੇਡਾਂ ਦਾ ਇਹਨਾਂ ਵਾਰਡ 6 ਵਿੱਚ ਇਹਨਾਂ ਨੇ ਸ਼ੁਰੂਆਤ ਕਰਿਆ। ਸਾਡੇ ਮਨ ਬਹੁਤ ਖੁਸ਼ ਹੋਇਆ ਆ ਕੇ। ਨਹੀਂ, ਅੱਜ ਕੱਲ੍ਹ ਤਾਂ ਕ੍ਰਿਕਟ ਹੀ ਜ਼ਿਆਦਾ ਚੱਲ ਰਹੀ ਹੈ, ਬੱਚੇ ਉੱਧਰ ਜ਼ਿਆਦਾ ਜਾ ਰਹੇ ਨੇ।
ਸੋ ਇਹ ਜੋ ਉਪਰਾਲਾ ਕੀਤਾ ਗਿਆ, ਤੁਹਾਨੂੰ ਲੱਗਦਾ ਕਿ ਬੱਚੇ ਇਸ ਤੋਂ ਥੋੜ੍ਹਾ ਮੋਬਾਈਲ ਤੋਂ ਜ਼ਿਆਦਾ ਦੂਰ ਰਹਿਣਗੇ?
ਹਾਂਜੀ, ਹਾਂਜੀ, ਇਹ ਨਾ ਜੋ ਹੁਣ ਵੀਰੇ ਨੇ ਕਰਾਇਆ, ਇਹਨੂੰ ਲਗਾਤਾਰ ਲਾਗੂ ਰੱਖਣ, ਬੱਚਿਆਂ ਨੂੰ ਡੇਲੀ ਆਵੇ, ਬੱਚਿਆਂ ਨੂੰ ਗੇਮ ਇੰਜੋਏ ਕਰਾਵੇ, ਬੱਚਿਆਂ ਨੂੰ ਮੋਬਾਈਲ ਤੇ ਤਾਂ ਖੈਰ ਛੁੱਟੂਗਾ ਫਿਰ।
ਧੰਨਵਾਦ ਵੀਰ ਜੀ। ਸਤਿ ਸ਼੍ਰੀ ਅਕਾਲ, ਸਾਡੇ ਨਾਲ ਮੌਜੂਦ ਨੇ ਸੋਹਣ ਸਿੰਘ ਜੀ ਕਾਨਗੋ ਸਾਹਿਬ ਜੀ। ਖੇਡਾਂ ਵਾਰਡ ਨੰਬਰ 6 ਦੀਆਂ ਜੋ ਕਰਵਾਈਆਂ ਜਾ ਰਹੀਆਂ, ਜਿਸ ਵਿੱਚ ਕਿ ਮੋਬਾਈਲ ਛੱਡੋ, ਖੇਡਾਂ ਅਪਣਾਓ, ਸੋ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਬੜਾ ਹੀ ਧੰਨਵਾਦ ਕਰਦੇ ਆ ਸਾਡੇ ਵਾਰਡ ਨੰਬਰ 6 ਦੇ ਜਿਹੜੇ ਨੌਜਵਾਨ ਪਨੀਰੀ ਹੈ, ਸਾਡੇ ਤੋਂ ਬਾਅਦ ਦੀ ਪਨੀਰੀ ਕਹਿ ਸਕਦੇ ਆ, ਕਿ ਬਹੁਤ ਹੀ ਵਧੀਆ ਉਪਰਾਲਾ ਖੇਡਾਂ ਦਾ। ਤੇ ਮੋਬਾਈਲ ਤਾਂ ਇੱਕ ਤਰ੍ਹਾਂ ਦਾ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਖਾ ਏ ਰਿਹਾ ਏ, ਤੇ ਜਿਹੜੀਆਂ ਖੇਡਾਂ ਹੋ ਰਹੀਆਂ, ਬਹੁਤ ਹੀ ਵਧੀਆ ਉਪਰਾਲਾ ਏ। ਬਾਕੀ ਪੰਜਾਬ ਸਰਕਾਰ ਦਾ ਵੀ ਬੜਾ ਧੰਨਵਾਦ ਆ, ਜਿਹੜੀ ਆਪਣਾ ਖੇਡਾਂ ਵੱਲ ਬੜਾ ਧਿਆਨ ਦੇ ਕੇ ਇੰਨੇ ਛੋਟੇ ਛੋਟੇ ਪੱਧਰ ਤੇ ਜਿਹੜੀਆਂ ਖੇਡਾਂ ਹੋ ਰਹੀਆਂ, ਉਹ ਬਹੁਤ ਹੀ ਚੰਗਾ ਉਪਰਾਲਾ ਹੈ।
ਸੋ ਤੁਹਾਨੂੰ ਲੱਗਦਾ ਕਿ ਇਹੋ ਜਿਹੇ ਉਪਰਾਲੇ ਹੋਰ ਵੀ ਵਾਰਡਾਂ ਵਿੱਚ ਹੋਣੇ ਚਾਹੀਦੇ ਤਾਂ ਕਿ ਜੋ ਬੱਚੇ ਮੋਬਾਈਲ ਤੋਂ ਜ਼ਿਆਦਾ ਦੂਰ ਰਹਿ ਸਕਣ?
ਹਾਂਜੀ, ਓਬਵੀਅਸਲੀ ਹੋਣੇ ਚਾਹੀਦੇ ਆ। ਜਿੰਨੇ ਵੀ
ਤਾੜੀ ਮਾਰ ਕੇ ਜਿਹੜੇ ਬਾਹਰ ਖੜੇ ਮੇਰੇ ਵੀਰ।
ਓਬਵੀਅਸਲੀ ਹੋਣੇ ਚਾਹੀਦੇ ਜੀ, ਜਿੰਨੇ ਵੀ ਆਪਣਾ ਵਾਰਡਾਂ ਦੇ ਵਿੱਚ ਵਾਰਡ ਵਾਈਜ਼, ਫਿਰ ਉਸ ਤੋਂ ਬਾਅਦ ਪੂਰੇ ਸ਼ਹਿਰ ਵਾਈਜ਼, ਜ਼ਿਲ੍ਹਾ ਵਾਈਜ਼ ਖੇਡਾਂ ਹੋਣੀਆਂ ਚਾਹੀਦੀਆਂ। ਜਿਹੜੀਆਂ ਖੇਡਾਂ ਹੁਣ ਬੰਦ ਹੋ ਰਹੀਆਂ, ਜਿਵੇਂ ਦੇਖੋ ਪਹਿਲਾਂ ਜ਼ੋਨ ਹੁੰਦਾ ਸੀ, ਜ਼ਿਲ੍ਹਾ ਹੁੰਦਾ ਸੀ, ਉਸ ਤੋਂ ਬਾਅਦ ਸਟੇਟ, ਫਿਰ ਡਿਸਟ੍ਰਿਕਟ ਤੋਂ ਬਾਅਦ ਸਟੇਟ ਹੁੰਦੀ ਸੀ, ਨੈਸ਼ਨਲ ਹੁੰਦੀ ਸੀ। ਜਦੋਂ ਤੱਕ ਥੱਲੇ ਦੀ ਪਨੀਰੀ ਨੂੰ ਸਾਂਭਿਆ ਨਹੀਂ ਜਾਊਗਾ, ਉਦੋਂ ਤੱਕ ਉੱਪਰ ਪਲੇਅਰ ਤਿਆਰ ਨਹੀਂ ਜੀ ਹੋਣੇ। ਥੱਲੜੀ ਪਨੀਰੀ ਸਾਂਭਣ ਦੀ ਲੋੜ ਆ, ਛੋਟੇ ਪੱਧਰ ਤੇ ਖੇਡਾਂ ਕਰਾਉਣ ਦੀ ਬਹੁਤ ਜ਼ਿਆਦਾ ਲੋੜ ਆ।
ਸੋ ਸਾਡੇ ਨਾਲ ਮੌਜੂਦ ਨੇ ਸੋਹਣ ਸਿੰਘ ਜੀ ਦੇ ਜੋ ਡਾਟਰ ਸੀ ਨੇ। ਸਤਿ ਸ਼੍ਰੀ ਅਕਾਲ ਬੇਟਾ, ਕੀ ਨਾਮ ਹੈ ਆਪਣਾ?
ਨਵਪ੍ਰੀਤ ਕੌਰ।
ਨਵਪ੍ਰੀਤ ਜੀ, ਤੁਹਾਡੇ ਵਾਰਡ ਵਿੱਚ ਖੇਡਾਂ ਹੋ ਰਹੀਆਂ ਨੇ, ਸੋ ਕੀ ਕਹਿਣਾ ਚਾਹੋਗੇ?
ਮੈਨੂੰ ਜੀ ਬਹੁਤ ਖੁਸ਼ੀ ਹੈ, ਇੱਥੇ ਬੱਚੇ ਖੇਡ ਰਹੇ। ਮੈਨੂੰ ਲਾਈਕ ਆਪਣਾ ਬਚਪਨ ਯਾਦ ਆਉਂਦਾ ਹੈ ਜੀ। ਮੈਂ ਵੀ ਛੋਟੀ ਹੁੰਦੀ ਇੱਦਾਂ ਹੀ ਖੇਡਦੀ ਹੁੰਦੀ ਸੀ ਆਪਣੇ ਦੋਸਤਾਂ ਨਾਲ।
ਤੇ ਤੁਹਾਨੂੰ ਲੱਗਦਾ ਕਿ ਇਹੋ ਜਿਹੇ ਜੋ ਖੇਡਾਂ ਹੋਣੀਆਂ ਚਾਹੀਦੀਆਂ ਤਾਂ ਕਿ ਬੱਚੇ ਜੋ ਮੋਬਾਈਲ ਤੋਂ ਦੂਰ ਰਹਿ ਸਕਣ?
ਹਾਂਜੀ, ਹੋਣੀ ਚਾਹੀਦੀ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ?
ਮਨਜੀਤ ਕੌਰ।
ਮਨਜੀਤ ਕੌਰ ਜੀ, ਅੱਜ ਵਾਰਡ ਨੰਬਰ 6 'ਚ ਤੁਹਾਡੇ 'ਚ ਖੇਡਾਂ ਵਾਰਡ ਨੰਬਰ 6 ਦੀ ਹੋ ਰਹੀਆਂ, ਜੋ ਕਿ ਮੋਬਾਈਲ ਛੱਡੋ ਤੇ ਖੇਡਾਂ ਅਪਣਾਓ, ਜਿਸ ਵਿੱਚ ਤੁਸੀਂ ਵੀ ਹਿੱਸਾ ਲਿਆ। ਸੋ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਜੀ। ਸਾਰੇ ਬੱਚੇ ਮਤਲਬ ਮਿਲ ਕੇ ਸਾਰਾ ਕੰਮ ਕਰਦੇ ਆ, ਤਾਂ ਬਹੁਤ ਵੱਡਾ ਉਪਰਾਲਾ ਬੱਚਿਆਂ ਦਾ। ਤਾਂ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਹਰ ਸਾਲ ਦੀ ਤਰ੍ਹਾਂ ਹਰੇਕ ਸਾਲ ਇੱਦਾਂ ਹੀ ਰਹੇ।
ਸੋ ਜਿੱਦਾਂ ਵਾਰਡ ਨੰਬਰ 6 ਕੁਰਾਲੀ ਨੇ ਸ਼ੁਰੂਆਤ ਕੀਤੀ ਹੈ, ਤਾਂ ਤੁਹਾਨੂੰ ਲੱਗਦਾ ਹਰੇਕ ਵਾਰਡ 'ਚ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਤਾਂ ਕਿ ਬੱਚੇ ਜੋ ਮੋਬਾਈਲ ਤੋਂ ਦੂਰ ਰਹਿਣ?
ਹਾਂਜੀ, ਸਾਲ ਵਿੱਚ ਦੋ ਵਾਰੀ ਹੋਣੇ ਚਾਹੀਦੇ ਆ। ਸਾਡੇ ਮੁਹੱਲੇ ਵਿੱਚ ਸ਼ੁਰੂ ਤੋਂ ਹੀ ਮਤਲਬ ਚਾਰ ਫੰਕਸ਼ਨ ਹੋਇਆ ਕਰਨਗੇ, ਦੋ ਖੇਡਾਂ ਵਾਲੇ, ਇੱਕ ਸਾਲਾਨਾ ਅਖੰਡ ਪਾਠ
ਹਾਂਜੀ, ਤਾਂ ਸਾਡੇ ਇੱਥੇ ਤੀਆਂ ਦਾ ਵੀ ਮਨਾਇਆ ਜਾਂਦਾ ਜੀ, ਤਾਂ ਤੀਆਂ ਦਾ ਵੀ ਬਹੁਤ ਵਧੀਆ ਮਨਾਇਆ ਜਾਂਦਾ। ਇਸ ਕਰਕੇ ਸਾਡਾ ਮਹੱਲਾ ਬਹੁਤ ਵਧੀਆ ਹੈ, ਬਹੁਤ ਉਪਰਾਲਾ ਕੀਤਾ ਬੱਚਿਆਂ ਨੇ।
ਸੋ ਜਿੱਦਾਂ ਕਿ ਸਾਡੀ ਭੈਣਾਂ ਤੇ ਸਾਡੀ ਛੋਟੀ ਬੱਚਿਆਂ ਤੋਂ ਲੈ ਕੇ ਵੱਡੀਆਂ ਬੱਚਿਆਂ ਤੱਕ ਸਾਰਿਆਂ ਨੇ ਪਾਰਟਿਸਿਪੇਟ ਕੀਤਾ, ਸੋ ਇਹ ਤੁਹਾਨੂੰ ਲੱਗਦਾ ਕਿ ਇਦਾਂ ਬੱਚਿਆਂ ਦਾ ਹੌਸਲਾ ਹੋਰ ਵੀ ਖੁੱਲ੍ਹੇਗਾ?
ਹਾਂਜੀ, ਹਾਂਜੀ, ਬਹੁਤ ਹੌਸਲਾ ਖੁੱਲ੍ਹੇਗਾ। ਬੱਚੇ ਛੋਟੇ ਹੁਣ ਬੜੇ ਹੋਣਗੇ ਤਾਂ ਉਹਨਾਂ ਨੇ ਇਹਨਾਂ ਦੇ ਨਾਲ ਲੱਗ ਕੇ ਸਗੋਂ ਨਸ਼ਾ ਛੱਡਣਗੇ। ਜਿਹੜੇ ਬੱਚੇ ਕਰਦੇ ਆ, ਉਹਨਾਂ ਨੇ ਵੀ ਨਾਲ ਰਲ ਕੇ ਸਾਰਾ ਕੁਝ ਮਤਲਬ ਠੀਕ ਹੋ ਜਾਣਾ।
ਧੰਨਵਾਦ ਜੀ।
ਧੰਨਵਾਦ।